Ladies and gentlemen, are you ready?
ਲਓ ਜੀ, ਗੁਰੂ ਘਰੋਂ ਸੇਵਾ ਪਾਣੀ ਕਰਕੇ ਪ੍ਰਸ਼ਾਦਾ ਛਕ ਕੇ ਹੋ ਗਏ ਆ ਡਨ। ਹੁਣ ਆਪਾਂ ਚੱਲੇ ਆ ਸਿੱਧੇ Amazon ਵਾਲੇ ਵੇਅਰ ਹਾਊਸ। ਉੱਥੇ 2.5 ਘੰਟਿਆਂ ਦਾ ਬਲੋਕ ਚੱਕਿਆ ਹੋਇਆ ਲੋਡ, ਡਿਲੀਵਰੀਆਂ ਕਰਨੀਆਂ ਪਾਰਸਲ। ਆਹ ਪਹਿਲੀ ਬਿਲਡਿੰਗ ਜਿਹੜੀ ਵਾਈਟ ਕਲਰ ਦੀ ਹੈ, ਪਹਿਲਾਂ ਪੁਰਾਣਾ ਗੁਰੂ ਘਰ ਹੁੰਦਾ ਸੀ, ਹੁਣ ਉੱਪਰ ਇਹ ਵੱਡੀ ਬਿਲਡਿੰਗ ਬਣਾਈ ਹੈ। ਹੁਣ ਮਹਾਰਾਜ ਉੱਧਰ ਪ੍ਰਕਾਸ਼ ਹੈ ਤੇ ਥੱਲੇ ਲੰਗਰ ਹਾਲ ਹੈ, ਉੱਪਰ ਮਹਾਰਾਜ ਪ੍ਰਕਾਸ਼ ਹੈ। ਤੇ ਮੀਂਹ ਬਹੁਤ ਸੀ ਅੱਜ, ਚੰਗਾ ਮੀਂਹ ਪਿਆ ਤੇ ਹੁਣ ਬੱਦਲ ਥੋੜ੍ਹੇ ਉੱਚੇ ਹੋ ਗਏ ਆ ਤੇ ਵਧੀਆ, ਚਲੋ ਮੀਂਹ ਰੁਕ ਗਿਆ, ਕਰ ਆਉਂਦੇ ਆ ਉੱਧਰ Amazon ਵਾਲਾ ਕੰਮ ਵੀ ਸਾਫ਼ ਸਾਫ਼ ਮੌਸਮ 'ਚ। ਸਾਹਮਣੇ ਉਹ ਐਕਸਟਰਾ ਪਾਰਕਿੰਗ ਹੈ, ਗੁਰੂ ਘਰ ਦੀ ਪਾਰਕਿੰਗ ਹੈ ਇਹ ਵੀ।
ਲਓ ਜੀ, ਵੇਅਰ ਹਾਊਸ ਆ ਗਏ, ਹਾਲੇ ਪਏ 28 ਮਿੰਟ, 15 ਮਿੰਟ ਪਹਿਲਾਂ ਚੈੱਕ ਇਨ ਕਰਾ ਸਕਦੇ ਆ। ਜਾ ਵੜਦੇ ਆ, ਕੋਈ ਨਹੀਂ। ਇੱਕ ਵਾਰ ਪਹਿਲਾਂ ਇਸ ਵੇਅਰ ਹਾਊਸ ਆਇਆ ਸੀਗਾ, ਉਦੋਂ ਇੱਥੇ ਇਹਨਾਂ ਨੇ ਲੋਡ ਹੀ ਹੈ ਨਾ ਕਹਿੰਦੇ, ਫੇਰ ਆਈਂ ਭਾਈ, ਹੈ ਨਹੀਂ। ਚਲੋ ਮੈਂ ਕਿਹਾ ਠੀਕ ਹੈ। ਤੇ ਪਾਰਕਿੰਗ ਗੱਡੀਆਂ ਦੀ ਹੈ ਨਹੀਂ ਗੀ, ਕਿੱਥੇ ਕੁ ਲਾਈਏ? ਚੱਲ ਲੱਭ ਕੇ ਲਾਉਣੇ ਪਾਰਕ 'ਚ ਕਿਤੇ ਨਾ ਕਿਤੇ। ਏਦਾਂ ਬਸ ਕਾਰਟ ਮਿਲ ਜਾਣੀ ਆ, ਜਾਂ ਤਾਂ ਕਾਰਟ ਦਾ ਬਾਰਕੋਡ ਸਕੈਨ ਕਰ ਲਓ ਜਾਂ ਕੱਲਾ ਕੱਲਾ ਪਾਰਸਲ ਸਕੈਨ ਕਰੀ ਚੱਲੋ ਫੋਨ 'ਚ, ਤੇ ਮੁੜ ਕੇ ਗੱਡੀ 'ਚ ਲੋਡ ਕਰੀ ਚੱਲੋ। ਜਦੋਂ ਡਨ ਹੋ ਗਿਆ, ਕਾਰਟ ਸਾਈਡ ਤੇ ਲਾ ਕੇ ਤਾਂ ਗੱਡੀ ਲੈ ਕੇ ਨਿਕਲ ਜਾਓ ਡਿਲੀਵਰੀਆਂ ਤੇ। ਮੇਰੇ ਵੀ 4-5 ਮਿੰਟ ਪਏ, ਮੈਂ ਕਿਹਾ ਗੱਡੀ 'ਚ ਵੇਟ ਕਰ ਲਈਏ, ਬਾਹਰ ਹਵਾ ਬਹੁਤ ਠੰਡੀ ਚੱਲਦੀ ਅੱਜ। ਪੂਰਾ ਰਸ਼ ਹੈ ਵੇਅਰ ਹਾਊਸ 'ਚ, ਪਾਰਕਿੰਗ ਮਸੀਂ ਲੱਭਦੀ ਆ। ਤੇ ਇਹ ਕਰਕੇ ਅੱਜ 2.5 ਘੰਟਿਆਂ ਵਾਲਾ ਬਲੋਕ ਕਰਕੇ ਤੇ ਫਿਰ ਘਰੇ ਜਾਂਦੇ ਆ, ਜਾ ਕੇ ਲੀੜੇ ਕੱਪੜੇ ਧੋਣੇ ਆ। ਕੱਲ੍ਹ ਨੂੰ ਸਵੇਰੇ ਲੋਡ ਲਾਹ ਕੇ ਟਰੱਕ ਵਾਲਾ ਫਿਰ ਚੱਕਣ ਜਾਣਾ ਜੀ। ਦੁਪਹਿਰੋਂ ਬਾਅਦ ਚੱਕਣਾ ਵੀ ਹੈ ਲੋਡ। ਤੇ ਬਸ ਕੱਲ੍ਹ ਤੋਂ ਟਰੱਕ ਤੇ ਆ। ਅੱਜ ਹੁਣ ਇੱਕ ਕਰ ਲਈਏ, ਮੈਂ ਕਿਹਾ ਕੰਮ ਇੱਧਰ ਵਾਲਾ ਵੀ ਅੱਜ ਵਾਲਾ।
ਅੱਜ ਸਵੇਰ ਦਾ ਮੀਂਹ ਪਈ ਜਾਂਦਾ ਆ, ਇਸ ਕਰਕੇ ਪਹਿਲਾਂ ਸਵੇਰੇ ਸਵੇਰੇ 9 ਕੁ ਵਜੇ ਗੁਰੂ ਘਰ ਵੀ ਸੰਗਤ ਘੱਟ ਸੀਗੀ। ਬਾਅਦ ਚੋਂ ਫਿਰ 10:30 ਵਜੇ ਕਾਫੀ ਸੰਗਤ ਹੋ ਗਈ ਗੁਰੂ ਘਰ। ਲੰਗਰ ਹਾਲ ਫੁੱਲ ਸੀਗਾ ਜਮਾਂ, ਸੇਵਾਦਾਰਾਂ ਦੀ ਕਮੀ ਸੀਗੀ। ਤੇ ਫਿਰ ਵਿੱਚੋਂ ਆਈ ਵੀ ਜਾਂਦੇ ਸੀ, ਚੱਲੀ ਜਾਂਦਾ ਸੀ ਕੰਮ ਸੇਵਾਦਾਰਾਂ ਦਾ, ਥੋੜ੍ਹਾ ਸੰਗਤ ਜ਼ਿਆਦਾ ਕਰਕੇ ਥੋੜ੍ਹਾ ਔਖਾ ਸੀਗਾ, ਪਰ ਇੱਦਾਂ ਸੀ ਚਲੋ ਚੱਲੀ ਜਾਂਦਾ ਸੀ ਕੰਮ। ਮੈਂ ਫਿਰ ਇੱਧਰ ਨੂੰ 2 ਵਜੇ ਆਉਣਾ ਸੀਗਾ, ਮੈਂ 1 ਵਜੇ ਪ੍ਰਸ਼ਾਦਾ ਪਾਣੀ ਛਕ ਕੇ ਆਇਆ ਨੂੰ ਆ ਗਿਆ। ਤੇ ਬਸ ਹੁਣ ਹੋ ਗਿਆ ਟਾਈਮ ਪੂਰਾ, ਚੱਕਦੇ ਹਾਂ ਜਾ ਕੇ ਅੰਦਰੋਂ ਕਾਰਟ ਆਪਣੀ ਤੇ ਕਰਦੇ ਹਾਂ ਗੱਡੀ 'ਚ ਲੋਡ। ਲਓ ਜੀ, ਆਹ ਆਪਣੀ ਕਾਰਟ ਆ ਗਈ ਹੈ। ਸਾਰੇ ਬੈਗ ਸਕੈਨ ਕਰਕੇ ਸਿਆਟਲ ਦੇ ਅੱਜ, ਸਿਆਟਲ ਦੇ ਗੱਡੀ 'ਚ ਰੱਖੀ ਜਗ੍ਹਾ ਹੈਗੀ ਵਾਧੂ। ਅੱਜ ਤਾਂ ਮੈਨੂੰ ਲੱਗਦਾ ਬਾਹਲੇ ਗਾਂਹ ਰੱਖਣ ਦੀ ਲੋੜ ਨਹੀਂ, ਪਿੱਛੇ ਸੈੱਟ ਆ ਨਾ ਸਮਾਨ। ਦਿਨ ਤਾਂ ਲੱਗਾ ਘੈਂਟ ਬਈ, ਧੁੱਪ ਆ ਪੂਰੀ, ਮੀਂਹ ਮੂੰਹ ਹਟ ਗਿਆ, ਉੱਦਾਂ ਸੜਕਾਂ ਗਿੱਲੀਆਂ ਆ, ਪੱਤੇ ਡਿੱਗੇ ਆ,
At the traffic light, turn left onto Martin Luther King Jr. Way South, WA 900.
ਪੱਤਿਆਂ ਕਰਕੇ ਸਲਿੱਪਰੀ ਹੋਣਾ ਥੋੜ੍ਹਾ ਕੇਅਰਫੁਲੀ ਚੱਲਣਾ ਪੈਣਾ। ਵੇਅਰਹਾਊਸ ਤੋਂ 7 ਮੀਲ ਤੇ ਪਹਿਲੀ ਡਿਲੀਵਰੀ ਆ, ਲਾਗੇ ਲਾਗੇ ਕਰ ਦੇਣੀਆਂ ਸਾਰੀਆਂ। ਪਹਿਲਾ ਪਾਰਸਲ ਉਹ ਸਾਹਮਣੇ ਹੋਇਆ ਜੀ, ਉੱਥੇ ਕਰ ਆਈਏ। ਗੱਡੀ ਲੋਕ ਲਾਉਣ ਦੀ ਕੀ ਲੋੜ ਆ, ਉਹ ਫਰੰਟ ਡੋਰ ਦੇ ਅੱਗੇ ਰੱਖ ਦੇਣਾ, ਚੱਲੀਏ ਅਗਲੀ ਤੇ। ਦੇਖੋ ਰੇੜ ਕਿੰਨੀ ਹੈ, ਰਜਾਬਾਦ ਦੀ ਇੱਕ ਗਲੀ ਇੱਦਾਂ ਹੁੰਦੀ ਇਹਦੀ, ਉਹ ਥੱਲੇ ਨੂੰ ਜੇ ਤੇ ਸਨੋ ਪਈ ਹੋਵੇ ਮਿੱਤਰਾ ਫੇਰ ਤਾਂ ਲਹਿਣਾ ਔਖਾ ਇੱਥੇ, ਫੇਰ ਨਹੀਂ ਗੱਡੀ ਰੁਕਦੀ। ਬਹੁਤ ਜ਼ਿਆਦਾ ਹੀ ਰੇੜ ਹੈ, ਮਤਲਬ ਰੇੜ ਕੀ ਰੇੜ ਥੱਲੇ ਨੂੰ ਹੀ ਆ, ਜਦੋਂ ਪਤਾਲ 'ਚ ਜਾਂਦੀ ਹੁੰਦੀ ਹੈ। ਇੱਥੇ ਕੁ ਆਪਣਾ ਆ ਗਿਆ ਟਿਕਾਣਾ ਵੀ ਲੱਭੀਏ। 86 16 14 ਆ ਗਈ
Arrive at the destination on your right, 8006.
ਇਹਨਾਂ ਦਾ ਪਾਰਸਲ ਆਹ ਡੋਰ ਤੇ ਲਾਉਣਾ, ਪਹਿਲਾਂ ਵੀ ਪਿਆ ਇੱਕ, ਚਲੋ ਆਪਾਂ ਵੀ ਰੱਖ ਦਈਏ, ਆਪਣਾ ਫਰਜ਼ ਹੈ ਰੱਖਣ ਦਾ। ਅਪਾਰਟਮੈਂਟਾਂ ਦੇ ਵਿੱਚ ਥੋੜ੍ਹਾ ਹੋ ਜਾਂਦਾ ਚੱਕਰ, ਹਾਲੇ ਕਿਹੜੀ ਕਿਹੜੀਆਂ ਉੱਚੀਆਂ ਡੋਰਾਂ ਨੂੰ ਲੋਕ ਲੱਗੇ ਆ, ਕਈਆਂ ਇਹਨੇ ਜਦੋਂ ਐਕਸੈਸ ਕੋਡ ਨੰਬਰ ਨਹੀਂ ਪਾਇਆ ਸੀਗਾ, ਬੜਾ ਔਖਾ ਕਰਕੇ ਐਂ ਡਿਲੀਵਰ ਇਹ। ਹੁਣ ਚੱਲੀਏ ਗਾਂਹ ਵਾਲੇ ਤੇ, 3 ਹੋ ਗਏ।
ਇੱਧਰ ਪਾਰਕ 'ਚ ਧੁੱਪ ਲੱਗੀ, ਲੋਕੀ ਘੁੰਮਦੇ ਫਿਰਦੇ, ਆਨੰਦ ਲੈਂਦੇ ਆ।
ਲੋਕਾਂ ਦੇ ਘਰ ਬੜੇ ਡੂੰਘੇ ਡੂੰਘੇ ਜਿਹੇ ਜਾ ਕੇ ਆ, ਕਈ ਵਾਰ ਲੱਗਦਾ ਤਾਂ ਗੱਡੀ ਲੰਘ ਜੂਗੀ, ਬੜੀ ਟਾਈਟ ਜਾਂਦੀ ਗੱਡੀ। 55 28 ਵਾਲਾ ਘਰ ਹੈ ਇਹ ਕਿਹੜਾ ਆ, ਦੇਖੀ ਅੱਗੇ ਵਾਲਾ ਲੱਗਦਾ।
5522 ਆ ਉਹ। ਸਾਹਮਣੇ ਤਾਂ ਸਮੁੰਦਰ ਆ ਗਿਆ, ਪਾਣੀ ਆ ਗਿਆ, ਪਾਣੀ। ਇਹ ਕਿੱਧਰ ਦੇਖ ਲਾ ਪਾੜੀ ਜਾਂਦੇ ਆ। ਹੱਦ ਹੀ ਆ, ਲੋਕੀ ਕਿੱਦਾਂ ਰਹੀ ਜਾਂਦੇ ਇੰਨੀਆਂ ਡਾਊਨ ਹਿੱਲ ਤੇ ਯਾਰ, ਸਨੋ ਪੈ ਜੇ ਕਿੱਦਾਂ ਨਿਕਲਣਾ ਕਰਨਾ। ਆ ਆਇਆ 5528, ਓਕੇ। ਅੱਧੀਆਂ ਕੁ ਹੋ ਗਈਆਂ, ਅੱਧੀਆਂ ਤੋਂ ਵੀ ਜ਼ਿਆਦੀਆਂ ਹੋ ਗਈਆਂ, ਅੱਧੀਆਂ ਹੋ ਗਈਆਂ, ਅੱਧੀਆਂ ਰਹਿ ਗਈਆਂ। 3 ਵੱਜ ਗਏ ਆ, 4:30 ਤੱਕ ਆ, ਪਹਿਲਾਂ ਹੋ ਜਾਣੀ ਬੰਦੇ ਦੀ ਆਪਾਂ ਡਿਲੀਵਰੀ ਸਾਰੀ। ਆਓ ਜੀ, ਰੇਲ ਨੇ ਰੋਕਤੀ ਗੱਡੀਆਂ ਤੇ ਲੰਘ ਗਈ, ਲੰਘ ਗਈ, ਲੰਘ ਗਈ। ਲਓ ਜੀ, ਇੱਕ ਆ ਇੱਥੇ ਕਰਤੀ ਡਿਲੀਵਰੀ, ਪਿੱਛੇ ਜਾ ਕੇ ਅਪਾਰਟਮੈਂਟ ਹੀ ਬੜੀਆਂ ਕਸੂਤੀਆਂ ਕਸੂਤੀਆਂ ਬਈ। ਉਹ ਕਰਕੇ ਹੁਣ ਜਾਂਦੇ ਆ। ਪਾਰਕਿੰਗ ਨੂੰ ਵੀ ਜਗ੍ਹਾ ਬਹੁਤ ਤੰਗ ਲੱਭਦੀ ਹੈ, ਕਾਰਾਂ ਦੇ ਵਿੱਚ ਘੁਸੜੂ ਮੁਸੜੂ ਜਿਹੀ ਕਰਕੇ ਲਾ ਦੀ ਆ। ਘਰਾਂ ਦੇ ਵਿੱਚ ਜਿਹੜੇ ਸਿੱਧੇ ਪਾਰਸਲ ਉਹ ਵਧੀਆ, ਅਪਾਰਟਮੈਂਟਾਂ ਦੇ ਵਿੱਚ ਯੂਨਿਟ ਨੰਬਰ ਫਲਾਨਾ ਤੇ ਸੀ ਤੇ ਬੀ ਤੇ 25 ਤੇ 30 ਤੇ 40, ਪਤਾ ਨਹੀਂ। ਚਲੋ ਠੀਕ ਆ। ਤਾਇਆ ਟਰੰਪ ਕਹਿੰਦਾ ਲਾ ਲਓ ਜਿਹੜੀ ਦਿਹਾੜੀ ਲੱਗਦੀ ਚੁੱਪ ਕਰਕੇ ਬੰਦਿਆਂ ਵਾਂਗੂ, ਬਾਹਲੀ ਕਿੜਪੜ ਪਿੜਪੜ ਨਾ ਕਰੋ। ਨਹੀਂ, ਅਗਲੀਆਂ ਕਰੀਏ ਡਿਲੀਵਰੀਆਂ।
ਲਓ ਜੀ, ਆਪਾਂ ਡਿਲੀਵਰੀਆਂ ਦਾ ਕੰਮ ਨਿਬੇੜ ਕੇ ਆ ਗਏ ਘਰੇ ਤੇ ਹੁਣ ਲਾਉਂਡਰੀ ਵਗੈਰਾ ਕਰਨ ਵਾਲੀ ਪਈ ਆ, ਕਰਦੇ ਆ ਡਨ ਉਹਨੂੰ ਤੇ ਬੈਗ ਪੈਕ ਤਿਆਰ ਕਰਦੇ ਆ। ਸਵੇਰੇ 4 ਵਜੇ ਲੋਡ ਲਾਉਣਾ ਆ, ਲੋਡ ਲਾ ਕੇ 6 ਵਜੇ ਯਾਰਡ 'ਚ ਆ ਕੇ ਦੁਬਾਰਾ ਫਿਰ ਘਰੇ ਆਊਂਗਾ, ਨਹਾ ਧੋ ਕੇ ਫਿਰ ਆਪਣਾ ਸਮਾਨ ਚੱਕ ਕੇ ਤੇ ਟਰੱਕ 'ਤੇ ਨਿਕਲ ਜਾਣਾ ਕੱਲ੍ਹ ਨੂੰ ਤੇ ਫਿਰ ਸ਼ਨੀਵਾਰ ਰਾਤ ਨੂੰ ਵਾਪਸ ਆਵਾਂਗੇ ਘਰੇ, ਹਫ਼ਤਾ ਸਾਰਾ ਟਰੱਕ 'ਤੇ। ਉਦੋਂ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਮਿਲਦੇ ਹਾਂ ਕਿਸੇ ਨਵੇਂ ਬਲੌਗ 'ਚ।